ਜਾਂਦੀ। ਇਹਦੇ ਵਿੱਚ ਪੈਨ ਡਰਾਈਵ ਪੈਂਦੀ ਹੈ ਵੀਰੇ। ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪੰਚ ਕੀਤਾ ਹੁੰਦਾ, ਉਹ ਪੈਂਦਾ ਤੇ ਫਿਰ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ। ਇਹਦੇ ਵਿੱਚ ਕਲਰ ਤੇ ਥ੍ਰੈਡ ਦੇ ਕਲਰ ਉਹ ਆਪਾਂ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦੇ ਹਾਂ। 15,000 ਤੋਂ ਸ਼ੁਰੂ ਕੀਤਾ ਸੀ ਕੱਪੜੇ ਦਾ ਕੰਮ। ਜਸਟ ਪ੍ਰਿੰਟਡ ਸੂਟ ਸੀ ਤੇ ਵਰਕ ਵਾਲੇ ਸੂਟ ਹੁੰਦੇ ਸੀ। ਜਿਵੇਂ ਜਿਵੇਂ ਪਿੰਡ ਦੇ ਵਿੱਚ ਸੇਲ ਹੋਈ ਜਾਂਦੇ, ਮੈਂ ਉੱਦਾਂ ਉੱਦਾਂ ਥੋੜ੍ਹੇ ਥੋੜ੍ਹੇ ਲੈ ਆਉਂਦੀ ਸੀ। ਫਿਰ ਜਦੋਂ ਇਹਨੇ ਥੋੜ੍ਹੇ ਸਰਪੰਚੀ ਤੋਂ ਥੋੜ੍ਹਾ ਜਿਹਾ ਫ੍ਰੀ ਹੋਏ, ਫਿਰ ਅਸੀਂ ਇੱਕ ਆਨਲਾਈਨ ਵੀਡੀਓ ਪਾਈ। ਉਸ ਵੀਡੀਓ ਨੇ ਮੈਨੂੰ ਕਾਫੀ ਵਧੀਆ ਚੰਗਾ ਰਿਸਪੌਂਸ ਦਿੱਤਾ। ਫਿਰ ਉਸ ਦੇ ਵਿੱਚੋਂ ਮੈਂ ਆਨਲਾਈਨ ਵੀਡੀਓ ਪਾਉਂਦੀ ਗਈ ਤੇ ਉਹਦੇ ਨਾਲ ਮੇਰੇ ਆਰਡਰ ਪੂਰੇ ਹੁੰਦੇ ਗਏ। ਸਾਨੂੰ ਤਾਂ ਕਿਸੇ ਨੇ ਵੀ ਨਹੀਂ ਸੀ ਕਿਹਾ ਵੀ ਕੋਈ ਚੰਗਾ ਰਿਸਪੌਂਸ ਆ। ਕੋਈ ਤਾਂ ਸਾਨੂੰ ਕਹਿੰਦਾ ਸੀ ਤੁਹਾਡੇ ਮੀਆਂ ਬੀਵੀ 'ਚ ਲੜਾਈ ਹੋ ਜਾਇਆ ਕਰੂ, ਇਹਦੇ ਨਾਲ ਇੱਕ ਜੈਂਟਸ ਦੀ ਲੋੜ ਆ, ਤੁਸੀਂ ਇਕੱਲੇ ਰਹਿ ਜਾਓਗੇ, ਉਹਨਾਂ ਨੇ ਤੁਹਾਡੇ ਨਾਲ ਹੈਲਪ ਨਹੀਂ ਕਰਾਉਣੀ। ਕੋਈ ਕਹਿੰਦਾ ਸੀ ਬਸ ਕੱਪੜਾ ਓਨਾ ਕੁ ਲੈ ਆਉਣੇ ਆ, ਓਨਾ ਕੁ ਸੇਲ ਕਰ ਦਿੰਦੇ ਆ, ਕੋਈ ਸਾਨੂੰ ਪਤਾ ਨਹੀਂ ਲੱਗਦਾ। ਹਾਂ ਵੀਰੇ, ਪ੍ਰੋਫਿਟ ਰਹਿੰਦਾ, ਆਪਾਂ ਸਹੀ ਜਿਹੀ ਗੱਲ ਦੱਸਦੇ ਆ। ਇਹ ਵੀਰੇ machine ਆ ਜਿਹੜੀ, ਇਹ ਐਕਸਪੋਰਟ ਤਾਂ ਚਾਈਨਾ ਤੋਂ ਹੁੰਦੀ ਆ, ਇਹ ਲੈ ਕੇ ਆਪਾਂ ਲੁਧਿਆਣੇ ਤੋਂ ਆਂਦੀ ਆ। ਇਹਦਾ ਰੇਟ ਆ 11 ਲੱਖ ਰੁਪਏ।
ਅੱਛਾ, ਇਹ ਚਾਈਨਾ ਤੋਂ ਆਈ ਹੈ?
ਹਾਂਜੀ।
ਤੇ ਇਹ 11 ਕੁ ਲੱਖ ਰੁਪਏ ਦੀ ਹੈ?
ਹਾਂਜੀ, ਇਹ ਸਾਰਾ ਸਿਸਟਮ ਲਾ ਕੇ ਆਪਾਂ ਨੂੰ ਕੱਪੜਾ, ਰੀਲਸ ਵਗੈਰਾ, ਦੇਖੋ ਇੱਧਰ ਰੀਲਾਂ ਪਈਆਂ ਨੇ ਮੋਰ ਦੀਆਂ, ਇਹ ਸਾਰਾ ਆਪਾਂ ਨੂੰ 15-16 ਲੱਖ ਰੁਪਏ ਦੇ ਵਿੱਚ ਸਾਰਾ ਬਿਜ਼ਨਸ ਸਟਾਰਟ ਹੁੰਦਾ ਹੈ। ਪਿੰਡ ਚੋਂ ਸੂਟ ਵਰਕ ਕਰ ਦਾਂਗੇ, ਦੁਕਾਨਾਂ ਵਾਲਿਆਂ ਦੇ ਕਰ ਦਾਂਗੇ। ਕੋਈ ਦੁਕਾਨ ਵਾਲਾ ਨਹੀਂ ਵੀਰੇ ਸੂਟ ਵਰਕ ਕਰਾਉਂਦਾ। ਪਿੰਡ ਦੇ ਵਿੱਚੋਂ ਆਪਣਾ 500 ਘਰ ਆ, 500 ਇੱਕ ਵਾਰ ਸੂਟ ਵਰਕ ਕਰਾ ਲੂ, ਸਾਲ 'ਚ ਦੋ ਵਾਰ ਕਰਾ ਲੂ, 1000 ਸੂਟ ਵਰਕ ਹੋ ਜੂ। ਵੀਰੇ, ਵਾਰ-ਵਾਰ ਆਪਾਂ ਕਿਹਦੇ ਕਰੀ ਜਾਵਾਂਗੇ? ਆਪਣੀ ਨੈਟਵਰਕਿੰਗ ਸਾਰੇ ਵਰਲਡ ਤੇ ਹੋਣੀ ਚਾਹੀਦੀ ਹੈ, ਤਾਂ ਆਪਣਾ ਕੰਮ ਚੱਲਦਾ ਗਾ ਇਹ। ਵੀਰੇ, ਡ੍ਰੀਮ ਤਾਂ ਸਾਡਾ ਵੀ ਬਾਹਰ ਜਾਣ ਦੀ ਸੀ। ਫਿਰ ਅਸੀਂ ਆਪਣੇ ਘਰ ਨੂੰ ਨਹੀਂ ਛੱਡ ਸਕੇ, ਹਨਾ। ਫਿਰ ਆਪਾਂ ਨੂੰ ਇੱਕ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਤਾਂ ਕਰਨਾ ਚਾਹੀਦਾ, ਹਨਾ। ਅੱਜ ਕੱਲ੍ਹ ਦੀਆਂ ਜ਼ਰੂਰਤਾਂ ਆਪਣੇ ਬੱਚਿਆਂ ਦੀਆਂ ਤਾਂ ਹੀ ਕੰਪਲੀਟ ਹੁੰਦੀਆਂ ਨੇ ਜੇ ਆਪਾਂ ਇੱਕ ਸਾਈਡ ਬਿਜ਼ਨਸ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਅੱਜ ਦੀ ਕਹਾਣੀ ਬੇਹੱਦ ਖਾਸ ਹੋਵੇਗੀ। ਅੱਜ ਇੱਕ ਭੈਣ ਨਾਲ ਮਿਲਾਉਣ ਲੱਗੇ ਹਾਂ ਜੋ ਪੰਜਾਬ ਦੇ ਵਿੱਚ ਰਹਿ ਕੇ ਹੀ ਅਮਰੀਕਾ, ਕੈਨੇਡਾ ਵਰਗੇ ਵਧੀਆ ਦੇਸ਼ਾਂ ਤੋਂ ਆਰਡਰ ਵੀ ਲੈ ਰਹੀ ਹੈ ਤੇ ਆਪਣਾ ਨਾਮ ਵੀ ਬਣਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੰਮ ਬਾਰੇ ਦੱਸੋ। ਇਹ ਜਿਹੜਾ ਕੰਮ ਹੈ, ਇਹ ਸਿਲਾਈ ਕਢਾਈ ਵਾਲਾ।
ਹਾਂਜੀ।
ਪਹਿਲਾਂ ਔਰਤਾਂ ਇੱਕ ਸੂਈ ਦੇ ਨਾਲ ਕਰਦੀਆਂ ਹੁੰਦੀਆਂ ਸੀ, ਇਹ ਹੁਣ ਕੰਮ ਸੌਖਾ ਹੋ ਗਿਆ। ਇਹ ਫਿਰ ਕਿੱਥੋਂ ਦਿਮਾਗ 'ਚ ਆਇਆ ਵੀ ਆਪਾਂ ਇਹ ਕੰਮ ਕਰ ਦਈਏ?
ਪਹਿਲਾਂ ਵੀ ਜੀ ਉਂਝ ਮੇਰਾ ਛੋਟਾ ਜਿਹਾ ਬਿਜ਼ਨਸ ਹੀ ਸੀ। ਮੈਂ 10-15 ਕੁ ਹਜ਼ਾਰ ਤੋਂ ਸ਼ੁਰੂ ਕੀਤਾ ਸੀ ਕੱਪੜੇ ਦਾ ਕੰਮ। ਜਸਟ ਪ੍ਰਿੰਟਡ ਸੂਟ ਸੀ ਤੇ ਵਰਕ ਵਾਲੇ ਸੂਟ ਹੁੰਦੇ ਸੀ। ਜਿਵੇਂ ਜਿਵੇਂ ਪਿੰਡ ਦੇ ਵਿੱਚ ਸੇਲ ਹੋਈ ਜਾਂਦੇ, ਮੈਂ ਉੱਦਾਂ ਉੱਦਾਂ ਥੋੜ੍ਹੇ ਥੋੜ੍ਹੇ ਲੈ ਆਉਂਦੀ ਸੀ। ਫਿਰ ਜਦੋਂ ਇਹਨੇ ਥੋੜ੍ਹੇ ਸਰਪੰਚੀ ਤੋਂ ਥੋੜ੍ਹਾ ਜਿਹਾ ਫ੍ਰੀ ਹੋਏ, ਫਿਰ ਅਸੀਂ ਇੱਕ ਆਨਲਾਈਨ ਵੀਡੀਓ ਪਾਈ। ਉਸ ਵੀਡੀਓ ਨੇ ਮੈਨੂੰ ਕਾਫੀ ਵਧੀਆ ਚੰਗਾ ਰਿਸਪੌਂਸ ਦਿੱਤਾ। ਫਿਰ ਉਸ ਦੇ ਵਿੱਚੋਂ ਮੈਂ ਆਨਲਾਈਨ ਵੀਡੀਓ ਪਾਉਂਦੀ ਗਈ ਤੇ ਉਹਦੇ ਨਾਲ ਮੇਰੇ ਆਰਡਰ ਪੂਰੇ ਹੁੰਦੇ ਗਏ।
ਭੈਣੇ, ਇਹ ਜਿਹੜੀ machine ਆ, ਆਪਾਂ machine ਵੱਲ ਵੀ ਝਾਤ ਪਾਉਂਦੇ ਆ, ਹਨਾ?
ਹਾਂਜੀ।
ਆਹ machine ਬਾਰੇ ਵੀ ਦੱਸੋ ਸਾਨੂੰ, ਇਹ ਜਿਹੜੀ machine ਆ, ਇਹ machine ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਇਹ machine ਕਿੱਥੋਂ ਲਿਆਂਦੀ ਹੈ, ਇਹ ਕਿਵੇਂ ਆਪ ਜੇ ਕੋਈ ਕੰਮ ਕਰਨਾ ਚਾਹੁੰਦਾ ਉਹ ਕਿਵੇਂ ਲਿਆ ਸਕਦਾ?
ਇਹ ਵੀਰੇ machine ਆ ਜਿਹੜੀ, ਇਹ ਐਕਸਪੋਰਟ ਤਾਂ ਚਾਈਨਾ ਤੋਂ ਹੁੰਦੀ ਆ, ਇਹ ਲੈ ਕੇ ਆਪਾਂ ਲੁਧਿਆਣੇ ਤੋਂ ਆਂਦੀ ਆ। ਇਹਦਾ ਰੇਟ ਆ 11 ਲੱਖ ਰੁਪਏ।
ਜੀ। ਅੱਛਾ, ਇਹ ਚਾਈਨਾ ਤੋਂ ਆਈ ਹੈ ਤੇ ਇਹ 11 ਕੁ ਲੱਖ ਰੁਪਏ ਦੀ ਪਈ ਹੈ।
ਹਾਂਜੀ। ਹਾਂਜੀ, ਇਹ ਸਾਰਾ ਸਿਸਟਮ ਲਾ ਕੇ ਆਪਾਂ ਨੂੰ ਕੱਪੜਾ, ਰੀਲਸ ਵਗੈਰਾ, ਦੇਖੋ ਇੱਧਰ ਰੀਲਾਂ ਪਈਆਂ ਨੇ ਮੋਰ ਦੀਆਂ, ਇਹ ਸਾਰਾ ਆਪਾਂ ਨੂੰ 15-16 ਲੱਖ ਰੁਪਏ ਦੇ ਵਿੱਚ ਸਾਰਾ ਬਿਜ਼ਨਸ ਸਟਾਰਟ ਹੁੰਦਾ ਜੀ।
ਹੂੰ ਹੂੰ ਠੀਕ ਹੈ।
ਹਾਂਜੀ।
ਜਿਵੇਂ ਜਿਵੇਂ ਆਪਾਂ ਰੀਲਾਂ ਦੇਖਦੇ ਆ, ਇਹ ਫਿਰ ਰੀਲਾਂ ਜਿਵੇਂ ਵੱਖਰੀਆਂ ਤੇ ਫਿਰ ਧਾਗਾ ਵੀ ਵੱਖਰਾ ਹੀ ਹੁੰਦਾ ਵਾ?
ਹਾਂਜੀ। ਨਹੀਂ ਵੀਰੇ, ਇਹ ਸਾਰੀਆਂ ਇੱਕ ਬ੍ਰਾਂਡ ਦੀਆਂ ਹੁੰਦੀਆਂ ਨੇ।
ਹੂੰ
ਹਾਂ, ਸਾਰੀਆਂ ਮੋਰ ਕੰਪਨੀ ਦੀਆਂ ਹੀ ਰੀਲਾਂ ਨੇ। ਹਾਂਜੀ, ਬਸ ਇਹਦੇ ਵਿੱਚ ਕਲਰ ਅਲੱਗ-ਅਲੱਗ ਆ ਜਾਂਦੇ ਨੇ।
ਹੂੰ ਠੀਕ ਹੈ ਵੀ ਹੋਰ।
ਹਾਂਜੀ।
ਜੀ। ਤੇ ਇਹ ਆ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਹਾਂ, ਸਕਰੀਨ ਦੇਖ ਰਹੇ ਹਾਂ, ਫਿਰ ਇਹ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ ਕਿ ਸਿਸਟਮ ਆ?
ਹਾਂਜੀ। ਹਾਂਜੀ। ਹਾਂ, ਇਹਨੂੰ ਇੱਥੋਂ ਕਮਾਂਡ ਦਿੱਤੀ ਜਾਂਦੀ। ਇਹਦੇ ਵਿੱਚ ਪੈਨ ਡਰਾਈਵ ਪੈਂਦੀ ਹੈ ਵੀਰੇ।
ਹੂੰ
ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪੰਚ ਕੀਤਾ ਹੁੰਦਾ, ਉਹ ਪੈਂਦਾ ਤੇ ਫਿਰ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ।
ਜੀ।
ਇਹਦੇ ਵਿੱਚ ਕਲਰ ਤੇ ਥਰੈਡ ਦੇ ਕਲਰ ਉਹ ਆਪਾਂ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦੇ ਹਾਂ।
ਹੂੰ ਆ ਮਾੜਾ ਜਿਹਾ ਪੈਨ ਡਰਾਈਵ ਪਾ ਕੇ ਜ਼ਰੂਰ ਦਿਖਾ ਦਿਓ ਦਰਸ਼ਕਾਂ ਨੂੰ।
ਹੈਗੀ ਵੀਰੇ ਇਹਦੇ ਵਿੱਚ ਪੈਨ ਡਰਾਈਵ?
ਭੈਣ ਕਮਾਂ ਚਲਾ ਕੇ ਦਿਖਾ ਮਾੜਾ
ਆਹ ਦੇਖੋ, ਇਹਦੇ ਵਿੱਚ ਪੈਨ ਡਰਾਈਵ ਵੀਰੇ ਆਲਰੇਡੀ ਇੱਧਰ ਪਈ ਹੋਈ ਆ। ਇਹਦੇ ਵਿੱਚ ਡਿਜ਼ਾਈਨ ਬਣੇ ਹੁੰਦੇ ਆ ਸਾਰੇ ਪੰਚ ਕੀਤੇ ਹੋਏ।
ਜੀ। ਜੀ।
ਹਾਂਜੀ।
ਅੱਛਾ, ਇੱਥੇ ਪੈਨ ਡਰਾਈਵ ਲਾ ਦੇਣੀ ਆ ਤੇ ਇੱਥੋਂ ਐਂ ਟੱਚ ਕਰ ਦੇਣਾ ਤੇ ਡਿਜ਼ਾਈਨ ਬਣ ਕੇ machine ਥਾਣੀ ਬਾਹਰ ਆ ਜਾਣਾ।
ਹਾਂਜੀ। ਹਾਂਜੀ, ਆਹ ਦੇਖੋ, ਆਹ ਚੀਜ਼ ਸਾਰਾ ਇਹਦੇ ਨਾਲ ਫਰੇਮ ਉਰਾਂ ਪਰਾਂ ਹੁੰਦਾ, ਦੇਖੋ।
ਹੂੰ ਠੀਕ ਹੈ।
ਹਾਂਜੀ।
ਇਹ ਤਾਂ ਬਹੁਤ ਭੈਣੇ ਸੌਖਾ ਕੰਮ ਹੋ ਗਿਆ। ਪਿੱਛੇ ਨੂੰ ਕਰਾਂਗੇ।
ਨਹੀਂ ਵੀਰੇ,
ਪਿੱਛੇ ਨੂੰ ਕਰਾਂਗੇ।
ਇਹ ਇੰਨਾ ਸੌਖਾ ਵੀ ਨਹੀਂ ਹੈਗਾ ਹਨਾ, ਇਹਦੇ ਉੱਪਰ ਹੈਡੇਕ ਤੇ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ।
ਨਹੀਂ ਨਹੀਂ। ਹੂੰ ਹੂੰ ਜਿਵੇਂ ਪਹਿਲਾਂ ਆਪਣੀਆਂ ਦਾਦੀਆਂ ਹੁੰਦੀਆਂ ਸੀ ਜਾਂ ਨਾਨੀਆਂ ਹੁੰਦੀਆਂ ਸੀ, ਉਹ ਸਾਲ-ਸਾਲ ਲਾ ਦਿੰਦੀਆਂ ਸੀ ਕਿਸੇ ਚੀਜ਼ ਨੂੰ, ਹਨਾ?
ਨਹੀਂ, ਉਹਦੇ ਨਾਲੋਂ ਤਾਂ ਵੀਰੇ ਸੌਖਾ, ਪਰ ਜੇ ਵੀ ਅੱਜ ਦੇ ਟਾਈਮ ਦੇ ਵਿੱਚ ਜਿੰਨਾ ਸੌਖਾ ਕੰਮ ਹੋ ਰਿਹਾ, ਪਰ ਉਹਦੇ ਨਾਲੋਂ ਥੋੜ੍ਹਾ ਜਿਹਾ ਡਿਫੀਕਲਟ ਹੈਗਾ।
ਹੂੰ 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 ਉਹ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਹਾਂਜੀ। ਹਾਂਜੀ। ਮੇਰੀ ਵੀਰੇ GNM।
ਉਹ ਜੇ ਹੁਣ ਦੇ ਯੂਥ ਦੀ ਗੱਲ ਕਰੀਏ ਤਾਂ ਉਹ ਸੋਚਦੇ ਆ ਵੀ ਕਿਤੇ ਨਾ ਕਿਤੇ ਪੜ੍ਹ ਲਿਖ ਕੇ ਬਾਹਰ ਚੱਲ ਜਾਈਏ,
GNM ਤੋਂ ਇੱਧਰ ਆਉਣਾ।
ਹਾਂਜੀ।
ਪਰ ਤੁਸੀਂ GNM ਕੀਤੀ ਹੋਈ ਸੀ, ਤੁਸੀਂ ਇੱਧਰ ਕਿਵੇਂ ਆ ਗਏ boutique ਵਾਲੇ ਪਾਸੇ?
ਵੀਰੇ ਡ੍ਰੀਮ ਤਾਂ ਸਾਡਾ ਵੀ ਬਾਹਰ ਜਾਣ ਦੀ ਸੀ, ਫਿਰ ਅਸੀਂ ਆਪਣੇ ਘਰ ਨੂੰ ਨਹੀਂ ਛੱਡ ਸਕੇ ਹਨਾ।
ਹੂੰ
ਫਿਰ ਆਪਾਂ ਨੂੰ ਇੱਕ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਤਾਂ ਕਰਨਾ ਚਾਹੀਦਾ ਹਨਾ।
ਹੂੰ
ਅੱਜ ਕੱਲ੍ਹ ਦੀਆਂ ਜ਼ਰੂਰਤਾਂ ਆਪਣੇ ਬੱਚਿਆਂ ਦੀਆਂ ਤਾਂ ਹੀ ਕੰਪਲੀਟ ਹੁੰਦੀਆਂ ਨੇ ਜੇ ਆਪਾਂ ਇੱਕ ਸਾਈਡ ਬਿਜ਼ਨਸ ਕਰਾਂਗੇ।
ਹੂੰ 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 ਹੂੰ
ਤੇ ਫਿਰ ਵੀਰੇ ਆਪਾਂ ਇਹ ਕੰਮ ਸੋਚਿਆ ਵੀ ਹੁਣ ਘਰ ਨੂੰ ਛੱਡ ਕੇ ਤਾਂ ਜੋਬ ਵੀ ਨਹੀਂ ਕਰ ਸਕਦੇ ਹਨਾ, ਤੇ ਬਾਹਰ ਵੀ ਘਰ ਛੱਡ ਕੇ ਜਾਣਾ ਪੈਣਾ ਸੀ।
ਜੀ।
ਇਸ ਕਰਕੇ ਫਿਰ ਆਪਾਂ ਘਰ ਰਹਿ ਕੇ ਇਹੀ ਕੰਮ ਸ਼ੁਰੂ ਕਰਨ ਬਾਰੇ ਸੋਚਿਆ।
ਹੂੰ ਹੂੰ ਭੈਣੇ, ਔਰਤਾਂ ਕਹਿੰਦੀ ਜੀ ਜਦੋਂ ਕੰਮ ਕਰਦੀਆਂ ਵਾ, ਜਦੋਂ ਉਹਨਾਂ ਕੋਲੇ ਪੈਸਾ ਬਹੁਤ ਆ ਜਾਂਦਾ ਤਾਂ ਕਹਿੰਦੇ ਵੀ ਔਰਤ ਸੋਚਦੀ ਆ ਵੀ ਹੁਣ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਹਾਂਜੀ।
ਇਹ ਗੱਲ ਸੱਚ ਹੈ?
ਨਹੀਂ ਵੀਰੇ, ਸਾਡਾ ਤਾਂ ਪੈਸਾ ਵੀ ਆਈ ਜਾਂਦਾ ਵੀਰੇ, ਅਸੀਂ ਤਾਂ ਸਿੱਧੀ ਸਾਦੀ ਜਿਹੀ ਜ਼ਿੰਦਗੀ ਜਿਉਂਦੇ ਹੈਗੇ।
ਹੂੰ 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 ਜੀ।
ਹਾਂਜੀ। ਜਿੰਨਾ ਸਿੰਪਲ ਸਿਟੀ ਤੇ ਹਨਾ ਆਪਣੇ ਘਰ ਪਿੰਡ ਨਾਲ ਜੁੜਾਂਗੇ ਨਾ, ਉਨੇ ਹੀ ਕਸਟਮਰ ਜ਼ਿਆਦਾ ਆਪਣੇ ਨਾਲ ਅਟੈਚ ਹੁੰਦਾ।
ਹੂੰ
ਇਹ ਇੱਕ ਰੀਅਲਟੀ ਆ।
ਹੂੰ ਹੂੰ ਤੁਹਾਡੀ ਸਟੱਡੀ ਬਾਰੇ ਗੱਲ ਕਰੀਏ ਤਾਂ ਡਾਕਟਰੀ ਲਾਈਨ ਵਾਲੀ ਸੀ, ਮੈਡੀਕਲ ਦੇ ਵਿੱਚ ਜਾਣਾ ਸੀ ਤੁਸੀਂ, ਇਹ ਬੰਦੇ ਸਿਉਣੇ ਸੀ ਆਪਾਂ ਕਹਿ ਲਈਏ, ਉਹਨਾਂ ਦੇ ਆਪਰੇਸ਼ਨ ਹੋਣੇ ਸੀ, ਠੀਕ ਹੈ, ਪਰ ਤੁਸੀਂ ਇੱਧਰ ਸੂਟਾਂ ਦੇ ਵਿੱਚ ਧਾਗੇ ਪਾਈ ਜਾਂਦੇ ਹੋ।
ਹਾਂਜੀ। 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 ਹਾਂਜੀ।
ਬਸ ਵੀਰੇ, ਉਹ ਕਹਿੰਦੇ ਹੁੰਦੇ ਨਾ ਵੀ ਜੋ ਵੀ ਆਪਾਂ ਸੋਚਦੇ ਹੁੰਦੇ ਹਾਂ, ਕਈ ਵਾਰ ਉਹ ਨਹੀਂ ਹੁੰਦਾ, ਹਨਾ। ਕੁਛ ਵੀ ਕੋਈ ਵੀ ਮਾੜਾ ਹੁੰਦਾ ਚੰਗਾ ਹੋਣ ਵਾਸਤੇ, ਤੇ ਇਹ ਮੈਨੂੰ ਐਵੇਂ ਲੱਗਦਾ ਵੀ ਮੇਰੇ ਲਈ ਇਹੀ ਚੰਗਾ ਹੀ ਆ। ਨਾਲੇ ਮੈਂ ਘਰ ਆ ਤੇ ਨਾਲੇ ਮੈਂ ਆਪਣਾ ਕੰਮ ਕਰ ਰਹੀ ਆ ਤੇ ਨਾਲੇ ਮੈਂ ਪੈਸਾ ਕਮਾ ਰਹੀ ਆ।
ਜੀ, ਤੇ ਤੁਹਾਨੂੰ ਇਹ ਨਹੀਂ ਲੱਗਾ ਵੀ ਪਿੰਡ ਦੇ ਵਿੱਚ machine ਲਾਉਣੀ, ਪਿੰਡ ਦੇ ਵਿੱਚ ਇਹ ਕੰਮ ਤੋਰਨਾ, ਕਿਤੇ ਫੇਲ ਨਾ ਹੋ ਜਾਏ? ਕਿਉਂਕਿ ਬਹੁਤ ਲੋਕ ਇਸ ਕਰਕੇ ਨਹੀਂ ਕੰਮ ਕਰਦੇ ਵੀ ਫੇਲ ਨਾ ਹੋ ਜਾਏ ਕੰਮ, ਰਿਸਕ ਨਾ ਲੈਣਾ ਪਵੇ।
ਨਹੀਂ ਵੀਰੇ, ਜਿਹੜੀ ਫਸਟ ਗੱਲ ਹੈ ਨਾ, ਉਹ ਆਪਣੇ ਕੋਲ ਮਾਰਕੀਟਿੰਗ ਸਹੀ ਹੋਣੀ ਚਾਹੀਦੀ ਹੈ, ਹਨਾ। ਆਪਾਂ ਨੂੰ ਜਮਾ ਸੱਚ ਬੋਲਣਾ ਚਾਹੀਦਾ। ਜਿਹੜੇ ਵੀ ਆਪਾਂ ਆਨਲਾਈਨ ਚੀਜ਼ ਪਾਉਣੇ ਆ, ਉਹਦੇ ਬਾਰੇ ਕਦੇ ਵੀ ਨਾ ਝੂਠ ਬੋਲ ਕੇ ਕਿਸੇ ਨੂੰ ਦਿਓ। ਆਪਾਂ ਜਿਹੜੀ ਚੀਜ਼ ਵੀਡੀਓ ਦੇ ਵਿੱਚ ਕਹਿੰਦੇ ਆ, ਉਹ ਸੇਮ ਹੋਣੀ ਚਾਹੀਦੀ ਆ। ਸੈਕਿੰਡ ਗੱਲ, ਮੇਰੇ ਹਸਬੈਂਡ ਦਾ ਕਾਫੀ ਉਹਦੇ ਆਨਲਾਈਨ ਕਾਫੀ ਹੈਗਾ ਤੇ ਉਹਨਾਂ ਦਾ ਕਾਫੀ ਨਾਮ ਹੈਗਾ, ਇਸ ਕਰਕੇ ਮੇਰਾ ਉਹਨਾਂ ਦੀ ਬਦੌਲਤ ਕੰਮ ਵਧੀਆ ਚੱਲ ਪਿਆ ਅੱਗੇ ਜੀ।
ਕਹਿ ਲਈਏ ਵੀ ਬਾਈ ਹੋਰਾਂ ਕਰਕੇ ਤੁਹਾਡਾ ਵੀ ਨਾਲ ਕੰਮ
ਹਾਂਜੀ ਹਾਂਜੀ
ਫਿਰ ਇਹ ਜਿਹੜਾ ਕੋਰੀਅਰ ਕਰਦੇ ਹੋ, ਫਿਰ ਕੋਰੀਅਰ ਕੌਣ ਕਰਕੇ ਆਉਂਦਾ?
ਹਾਂਜੀ, ਕੋਰੀਅਰ ਵੀ ਅਸੀਂ ਦੋਨੋਂ ਹੀ ਕਰਕੇ ਆਉਂਦੇ ਹਾਂ। ਅਸੀਂ ਇਸ ਕਰਕੇ ਨਹੀਂ ਸੀ ਪਹਿਲਾਂ ਕੰਮ ਸਟਾਰਟ ਕੀਤਾ ਸਾਲ ਪਹਿਲਾਂ, ਕਿਉਂਕਿ ਇਹਨਾਂ ਦੇ ਸਰਪੰਚੀ ਦੇ ਵਿੱਚ ਇਹ ਬਿਜੀ ਹੁੰਦੇ ਸੀ, ਇਹਨਾਂ ਦੀ ਲਾਈਨ ਦੇ ਵਿੱਚ, ਤੇ ਫਿਰ ਮੈਂ ਇਹਨਾਂ ਨੂੰ ਨਹੀਂ ਸੀ ਡਿਸਟਰਬ ਕਰਨਾ ਚਾਹੁੰਦੀ। ਫਿਰ ਜਦੋਂ ਇਹਨਾਂ ਦਾ ਥੋੜਾ ਜਿਹਾ ਕੰਮ ਘਟਿਆ ਤੇ ਫਿਰ ਅਸੀਂ ਆਪਣਾ ਇਹ ਕੰਮ ਸਟਾਰਟ ਕੀਤਾ, ਕਿਉਂਕਿ ਵੀਰੇ ਇਹਦੇ ਲਈ ਦੋ ਗੇੜੇ ਵੀ ਮਾਰਕੀਟ ਲੱਗ ਜਾਂਦੇ ਆ, ਹਨਾ, ਤਿੰਨ ਵੀ ਲੱਗ ਜਾਂਦੇ ਆ। ਕਦੇ ਦੁਪੱਟੇ ਵਾਲੇ ਨੂੰ ਦੁਪੱਟਾ ਡਾਈ ਕਰਨਾ ਦੇ ਆਏ, ਸ਼ਾਮ ਨੂੰ ਕੋਰੀਅਰ ਕਰਨ ਚਲੇ ਗਏ। ਕਈ ਵਾਰ ਮੇਰੇ ਕੋਲ ਨਹੀਂ ਕਲਰ ਹੁੰਦਾ, ਮੈਂ ਕਸਟਮਾਈਜ਼ ਕੀਤਾ ਉਹ ਮਾਰਕੀਟ ਦੇ ਵਿੱਚੋਂ।
ਤੇ ਫਿਰ ਬਾਈ ਨੂੰ ਪੈਸੇ ਦਿੰਦੇ ਹੋ? ਬਾਈ ਇੰਨੇ ਗੇੜੇ ਲਾਉਂਦੇ ਆ?
ਹਾਂਜੀ, ਪਹਿਲਾਂ ਉਹਨਾਂ ਨੇ ਮੇਰੇ ਤੇ ਲਾਏ ਨੇ ਨਾ ਪੈਸੇ। ਹਾਂਜੀ, ਕੋਈ ਇਕੱਲੀ ਔਰਤ ਕੁਝ ਵੀ ਨਹੀਂ ਕਰ ਸਕਦੀ, ਨਾਲ ਸਾਥ ਹੋਣਾ ਚਾਹੀਦਾ।
ਜੀ, ਤੇ ਇਹ ਜਿਹੜਾ ਤੁਹਾਡਾ ਡ੍ਰੀਮ ਸੀ, ਜਿਵੇਂ ਆਪਾਂ ਅੱਗੇ ਗੱਲ ਕਰੀ ਜਾਂਦੇ ਸੀ, ਤੁਸੀਂ ਬਾਹਰ ਜਾਣ ਬਾਰੇ ਸੋਚਿਆ ਸੀ, ਫਿਰ ਬਾਹਰ ਕਿਉਂ ਨਹੀਂ ਗਏ, ਕਾਰਨ ਕੀ ਬਣੇ?
ਵੀਰੇ, ਅਸੀਂ ਬਾਹਰ ਬਾਰੇ ਆਈਲੈਟਸ ਵਗੈਰਾ ਸਾਰਾ ਕੁਝ ਕਰ ਲਿਆ ਸੀ। ਜੀ ਐਨ ਮੇਰੀ ਮੈਰਿਜ ਤੋਂ ਪਹਿਲੀ ਹੋਈ ਹੋਈ ਸੀ, ਇੰਟਰਨਸ਼ਿਪ ਵੀ ਮੈਂ ਇੱਥੇ ਆ ਕੇ ਲਾਈ ਸੀ, ਕਿਉਂਕਿ ਪੇਰੈਂਟਸ ਨੂੰ ਹੁੰਦਾ ਹੈ ਨਾ ਵੀ ਆਪਾਂ ਬੱਚੇ ਨੂੰ ਪਹਿਲਾਂ ਪੜ੍ਹਾ ਦਈਏ ਤੇ ਉਸ ਤੋਂ ਬਾਅਦ ਵਿੱਚ ਸਹੁਰੇ ਜਾ ਕੇ ਆਪਦਾ ਕੁਝ ਮਰਜ਼ੀ ਪੜ੍ਹੇ, ਬਾਹਰ ਜਾਵੇ, ਹਨਾ, ਅੱਗੇ ਉਹਨਾਂ ਦੀ ਰਿਸਪੌਂਸਿਬਿਲਟੀ ਹੋ ਗਈ। ਤੇ ਵੀਰੇ ਉਸ ਤੋਂ ਬਾਅਦ ਦੇ ਵਿੱਚ ਬਸ ਆਪਣੇ ਘਰ ਨਹੀਂ ਇੰਨਾ ਪਿਆਰ ਪੈ ਗਿਆ, ਹਨਾ, ਤੇ ਬਾਕੀ ਸਾਡੇ ਘਰ ਦੇ ਵਿੱਚ ਕੋਈ ਅੱਗੇ ਪਿੱਛੇ ਹੋਰ ਹੈ ਨਹੀਂ ਸੀ, ਸਾਡੇ ਫਾਦਰ ਸਾਹਿਬ ਵੀ ਨਹੀਂ, ਇਕੱਲੇ ਮਦਰ ਹੀ ਨੇ। ਫਿਰ ਇਸ ਕਰਕੇ ਅਸੀਂ ਆਪਦੀਆਂ ਜ਼ਿੰਮੇਵਾਰੀਆਂ ਨੂੰ, ਹਨਾ, ਬਖੂਬੀ ਨਿਭਾ ਰਹੇ ਹਾਂਗੇ।
ਭੈਣੇ, ਜਿਹੜੇ ਤੁਹਾਡੇ ਮਦਰ ਇਨ ਲਾਅ ਆ, ਉਹ ਵੀ ਇੱਥੇ ਫਿਰ ਕੰਮ ਕੁਮ ਕਰਵਾ ਦਿੰਦੇ ਆ, ਤੁਹਾਡੇ ਨਾਲ ਹੱਥ ਵਟਾ ਦਿੰਦੇ?
ਨਹੀਂ ਵੀਰੇ, ਉਹ ਤਾਂ ਉਧਰ ਰਸੋਈ 'ਚ ਹੀ ਕੰਮ ਕਰਦੇ ਆ।
ਫਿਰ ਕਿਤੇ ਨਾ ਕਿਤੇ ਸੱਸ ਨੂੰਹ ਦੀ ਨੋਕ ਝੋਕ ਨਹੀਂ ਹੁੰਦੀ, ਉਹ ਕਿਤੇ ਕਹਿੰਦੇ ਹੋਣ ਵੀ ਇੱਧਰ ਰੋਟੀ ਬਣਾਉਣੀ ਆ, ਤੁਸੀਂ ਇੱਧਰ ਫਿਰਦੇ ਹੋ, ਨੋਕ ਝੋਕ ਨਹੀਂ ਹੁੰਦੀ?
ਨਹੀਂ ਵੀਰੇ। ਨਹੀਂ ਵੀਰੇ, ਰੋਟੀ ਵਗੈਰਾ ਦੋ ਹੀ ਕਰਦਾ, ਜਿਹੜਾ ਬਾਕੀ ਸਾਰਾ ਉੱਪਰਲਾ ਹੁੰਦਾ ਨਾ, ਝਾੜੂ ਪੋਚਾ, ਕੱਪੜਾ ਲੀੜਾ, ਉਹ ਸਾਰਾ ਮੈਂ ਕਰਦੀ ਹੈਗੀ, ਤੇ ਰੋਟੀ ਦਾ ਉਹ ਵਧੀਆ ਖੁਸ਼ ਹੋ ਕੇ ਕਰਦੇ ਆ ਸਾਰਾ।
ਭੈਣੇ, ਰਿਸ਼ਤੇਦਾਰਾਂ ਦਾ ਕਿੱਦਾਂ ਦਾ ਰਿਸਪੌਂਸ ਸੀ? ਕਿਉਂਕਿ ਬਹੁਤ ਜਣੇ ਇਹ ਕਹਿੰਦੇ ਆ ਅਸੀਂ ਇਹ ਕੰਮ ਕਰਕੇ ਦੇਖਿਆ, ਅਸੀਂ ਇਹ ਕੰਮ ਕਰ ਲਿਆ, ਇਹ ਕੰਮ ਚੱਲਣਾ ਨਹੀਂ।
ਹਾਂ ਵੀਰੇ, ਬਟ ਮੈਂ ਕਹਿੰਦੀ ਹਾਂ ਵੀ ਜਿਹੜੇ ਮੇਰੇ ਗੁਰੂ ਸੀ, ਜਿਨ੍ਹਾਂ ਤੋਂ ਮੈਂ ਕੰਮ ਕਰਾਉਂਦੀ ਸੀ, ਉਹਨਾਂ ਨੇ ਤਾਂ ਮੈਨੂੰ ਇਹਦਾ ਰਿਸਪੌਂਸ ਜਮਾ 0% ਦਿੱਤਾ ਸੀ।
ਪਰ ਇਹਦਾ ਅਸੀਂ ਆਪਣੇ ਆਪ ਹਨਾ ਵੀ ਆਪਣੀ ਮਿਹਨਤ ਨਹੀਂ ਛੱਡੀ ਤੇ machine ਲੈ ਕੇ ਆਂਦੀ। ਬਟ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਸੀ ਕਿਹਾ ਵੀ ਕੋਈ ਚੰਗਾ ਰਿਸਪੌਂਸ ਆ। ਕੋਈ ਤਾਂ ਸਾਨੂੰ ਕਹਿੰਦਾ ਸੀ ਤੁਹਾਡੇ ਮੀਆਂ ਬੀਵੀ 'ਚ ਲੜਾਈ ਹੋ ਜਾਇਆ ਕਰੂ, ਇਹਦੇ ਨਾਲ ਇੱਕ ਜੈਂਟਸ ਦੀ ਲੋੜ ਆ, ਤੁਸੀਂ ਇਕੱਲੇ ਰਹਿ ਜਾਓਗੇ, ਉਹਨਾਂ ਨੇ ਤੁਹਾਡੇ ਨਾਲ ਹੈਲਪ ਨਹੀਂ ਕਰਾਉਣੀ। ਕੋਈ ਕਹਿੰਦਾ ਸੀ ਬਸ ਕੱਪੜਾ ਓਨਾ ਕੁ ਲੈ ਆਉਣੇ ਆ, ਓਨਾ ਕੁ ਸੇਲ ਕਰ ਦਿੰਦੇ ਆ, ਕੋਈ ਸਾਨੂੰ ਪਤਾ ਨਹੀਂ ਲੱਗਦਾ। ਹਾਂ ਵੀਰੇ, ਪ੍ਰੋਫਿਟ ਰਹਿੰਦਾ, ਆਪਾਂ ਸਹੀ ਜੀ ਗੱਲ ਦੱਸਦੇ ਆ, 101% ਪ੍ਰੋਫਿਟ ਰਹਿੰਦਾ। ਜੇ ਆਪਾਂ ਮਿਹਨਤ ਕਰਾਂਗੇ ਤੇ ਇੱਕ ਨੰਬਰ ਕਸਟਮਰ ਨੂੰ ਕੰਮ ਕਰਕੇ ਦੇਵਾਂਗੇ ਤਾਂ ਕਸਟਮਰ ਆਪਣੇ ਕੋਲ ਵਾਰ-ਵਾਰ ਚੱਲ ਕੇ ਆਊਗਾ।
ਭੈਣੇ, ਇੱਕ ਇੱਧਰਲੇ ਪਾਸੇ ਕੰਮ ਕਰਨਾ, ਫਿਰ ਜਿਵੇਂ ਘਰੇ ਕੰਮ ਕਰਨਾ, ਫਿਰ ਉਹ ਤੋਂ ਬਾਅਦ ਫੈਮਿਲੀ ਨੂੰ ਟਾਈਮ ਦੇਣਾ, ਬੱਚਿਆਂ ਨੂੰ ਸਮਾਂ ਦੇਣਾ, ਇਹ ਮੈਨੇਜ ਹੋ ਜਾਂਦਾ?
ਹਾਂਜੀ, ਹਾਂ ਵੀਰੇ, ਸਾਰਾ ਕੁਝ ਹੋ ਜਾਂਦਾ। ਪਿੰਡਾਂ ਵਾਲਿਆਂ ਨੂੰ ਕੋਈ ਐਡਾ ਚੱਕਰ ਨਹੀਂ ਹੁੰਦਾ ਨਾ ਘੁੰਮਣ ਘਾਮਣ ਜਾਣ ਦਾ, ਸਾਰਾ ਕੁਝ ਆਪਣੇ ਘਰ ਹੀ ਹੁੰਦੇ ਆ ਹਨਾ, ਤੇ ਇੱਧਰੋਂ ਦੁਕਾਨ ਚਲੇ ਗਏ, ਦੁਕਾਨ 'ਚੋਂ ਆਪਦੇ ਕਮਰੇ 'ਚ ਚਲੇ ਗਏ ਹਨਾ, ਘਰ ਦਾ ਕੰਮ ਕਰ ਲਿਆ।
ਹੂੰ ਜੀ। ਹੂੰ ਹੂੰ
ਵੀਰੇ, ਬੱਚੇ ਨੇ ਆਉਣਾ, ਉਦੋਂ 10 ਮਿੰਟ ਕੱਢ ਲਏ, ਉਹਦੀ ਡਰੈਸ ਵਗੈਰਾ ਚੇਂਜ ਕਰਨੀ ਆ, ਕੋਈ ਐਡਾ ਔਖਾ ਨਹੀਂ ਹੁੰਦਾ ਇਹ ਕੰਮ, ਮੈਨੂੰ ਨਹੀਂ ਲੱਗਦਾ।
ਹੂੰ ਜੀ। ਭੈਣੇ, ਜਿਵੇਂ ਤੁਹਾਡੇ ਰਿਸ਼ਤੇਦਾਰ ਕਹਿੰਦੇ ਸੀ ਜਾਂ ਕਰੀਬੀ ਕਹਿੰਦੇ ਸੀ ਵੀ ਪਤੀ ਪਤਨੀ 'ਚ ਲੜਾਈ ਸ਼ੁਰੂ ਹੋ ਜਾਊਗੀ, ਹੁਣ ਹੁੰਦੀ ਹੈ ਕਿਤੇ?
ਹਾਂਜੀ, ਨਾ ਵੀਰੇ, ਹੁਣ ਸਾਨੂੰ ਉਹ ਆਪਣੀ ਲਾਈਫ 'ਚ ਬਿਜੀ ਨੇ ਹਨਾ, ਮੈਂ ਆਪਣੇ ਇੱਧਰ ਬਿਜ਼ਨਸ 'ਚ ਬਿਜੀ ਹੈਗੀ, ਤੇ ਸਾਨੂੰ ਇੰਨਾ ਕੰਮ ਹੀ ਨਹੀਂ ਪੈਂਦੀ, ਲੜਾਈ ਦੀ ਲੋੜ ਹੀ ਨਹੀਂ।
ਹੂੰ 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 ਜੀ। ਹੂੰ ਇਹ ਭੈਣੇ, ਇਹ ਜਿਹੜੀ machine ਆ, ਇਹ ਇੱਕ ਵਾਰੀ ਜਦੋਂ ਚੱਲਦੀ ਹੈ, ਇਹ ਕਿੰਨੇ ਸੂਟ ਤਿਆਰ ਕਰਦੀ ਹੈ?
ਹਾਂਜੀ ਹਾਂਜੀ, ਇਹ ਵੀਰੇ ਇੱਕ ਵਾਰਾਂ ਦੇ ਵਿੱਚ 6 ਸੂਟ ਰੈਡੀ ਕਰਦੀ ਹੈ।
ਹਾਂਜੀ।
ਇਹ 6 ਸੂਟ ਰੈਡੀ ਕਰਦੀ ਹੈ। ਡਿਜ਼ਾਈਨ ਇਹਦਾ ਇੱਕੋ ਹੋਊਗਾ ਤੇ ਇਹਦੇ 'ਚ ਜਿਹੜਾ ਸਟਾਫ ਆ ਕੱਪੜਾ ਉਹ ਡਿਫਰੈਂਟ ਡਿਫਰੈਂਟ ਲੱਗ ਜੂ ਤੇ ਥ੍ਰੈਡ ਅਲੱਗ-ਅਲੱਗ ਦਾ ਲੱਗ ਜੂਗਾ, ਬਟ ਡਿਜ਼ਾਈਨ ਸੇਮ ਹੀ ਰੈਡੀ ਹੋਊਗਾ।
ਅੱਛਾ, 6 ਸੂਟ। ਜੀ ਜੀ। ਹੂੰ ਹੂੰ ਜੀ। ਜੇ ਇੱਕ machine ਚਲਾਉਣੀ ਹੈ ਤਾਂ ਦੂਜੀਆਂ ਰੁਕ ਜਾਂਦੀਆਂ ਕਿ ਸਾਰੀਆਂ ਇਕੱਠੀਆਂ ਚੱਲਦੀਆਂ?
ਨਹੀਂ, ਉਹਨਾਂ ਦੇ ਨੀਡਲ ਆਪਣਾ ਕੰਮ ਕਰੀ ਜਾਂਦੀ ਆ, ਬਟ ਉਹ ਵਰਕ ਨਹੀਂ ਕਰੂਗੀ।
ਹੂੰ ਓਕੇ।
ਜੇ ਇੱਕ ਸੂਟ ਆਪਾਂ ਲਾਉਣਾ ਤਾਂ ਇੱਕ machine ਇਕੱਲੀ ਵਰਕ ਕਰ ਦਿੰਦੀ ਆ। ਹਾਂਜੀ
ਜੀ। ਤੇ ਇਹ ਭੈਣੇ ਜਿਹੜੀ machine ਆ, ਇਹ ਫਿਰ machine ਤੁਸੀਂ ਆਪ ਹੀ ਚਲਾਉਂਦੇ ਹੋ ਫਿਰ?
ਹਾਂਜੀ। ਨਹੀਂ ਵੀਰੇ, ਇਹਦੇ ਲਈ ਦਿਨ ਲਈ ਤਾਂ ਕਾਰੀਗਰ ਰੱਖਿਆ ਹੋਇਆ ਹੈਗਾ। ਹਾਂ, ਤੇ ਇੱਕ ਮੇਰੇ ਕੋਲ ਉਧਰ ਕੁੜੀ ਵੀ ਰੱਖੀ ਹੋਈ ਹੈ ਵੀਰੇ, ਤੇ ਇਕੱਲਿਆਂ ਦਾ ਉਹਦੇ ਧਾਗੇ ਦੀ ਫਿਨਿਸ਼ਿੰਗ ਕਰਨੀ ਹੈ ਨਾ, ਤੇ ਬਾਕੀ ਜਿਹੜਾ ਹੋਰ ਆਰਡਰ ਵਗੈਰਾ ਲੈਣਾ ਤੇ ਸਾਰਾ ਵੀ ਰਿਸਪੌਂਸੀਬਿਲਟੀ ਵਾਲਾ ਕੰਮ ਆ, ਉਹ ਸਾਰਾ ਮੇਰਾ ਆਪਣਾ ਹੀ ਹੈ ਵੀਰੇ।
ਹੂੰ ਜੀ। ਹੂੰ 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 ਤੇ ਇਹ ਜਿਹੜੇ ਆਰਡਰ ਹੈ ਫਿਰ ਭੈਣੇ, ਇਹ ਤਾਂ ਫਿਰ ਆਰਡਰ ਬਹੁਤ ਆਉਂਦੇ ਹੋਣਗੇ, ਫਿਰ ਪੂਰੇ ਕਰਨੇ ਹੀ ਔਖੇ ਹੋ ਜਾਂਦੇ ਹੋਣਗੇ ਤੇ ਕਈ ਵਾਰੀ ਰੋਟੀ ਵੀ ਛੱਡਣੀ ਪੈ ਜਾਂਦੀ ਹੋਊਗੀ ਵਿੱਚ ਦੀ।
ਹਾਂ ਵੀਰੇ, ਘਬਰਾਹਟ ਵੀ ਹੋ ਜਾਂਦੀ ਹੈ ਜਦੋਂ ਹਨਾ ਕਿਸੇ ਕਸਟਮਰ ਦਾ ਸੂਟ ਟਾਈਮ 'ਤੇ ਰੈਡੀ ਨਹੀਂ ਹੁੰਦਾ।
ਹੂੰ ਜੀ। ਹੂੰ
ਹਾਂ, ਚਾਹੇ ਉਹ ਨਾਰਮਲੀ ਪੁੱਛਣ ਵੀ ਸਾਡਾ ਸੂਟ ਰੈਡੀ ਹੋਇਆ ਕਿ ਨਹੀਂ ਹੋਇਆ, ਪਰ ਆਪਾਂ ਨੂੰ ਹੁੰਦਾ ਵੀ ਆਪਾਂ ਅੱਗੋਂ ਉਹਨਾਂ ਨੂੰ ਕੀ ਕਹੀਏ ਵੀ ਹਨਾ ਆਪਾਂ ਤੋਂ ਉਹਨਾਂ ਦਾ ਕੰਮ ਕੰਪਲੀਟ ਨਹੀਂ ਹੋਇਆ ਹਜੇ।
ਹੂੰ ਹੂੰ ਜਿਹੜੇ boutique ਵਾਲੇ ਹੁੰਦੇ ਆ ਭੈਣੇ, ਜਾਂ boutique ਵਾਲੀਆਂ ਔਰਤਾਂ ਹੁੰਦੀਆਂ ਜਾਂ ਕੁੜੀਆਂ ਹੁੰਦੀਆਂ, ਉਹ ਖਿਝੀਆਂ ਬਹੁਤ ਰਹਿੰਦੀਆਂ।
ਹਾਂਜੀ ਹਾਂਜੀ।
ਇਹ ਕਾਰਨ ਦੱਸੋ ਵੀ ਇਹ ਕਾਰਨ ਕੀ ਹੁੰਦਾ ਵਾ?
ਨਹੀਂ ਵੀਰੇ, ਖਿਜਣ ਵਾਲੀ ਤਾਂ ਚਲੋ ਏਡੀ ਕੀ ਲੋੜ ਆ, ਆਪਾਂ ਟੈਨਸ਼ਨ ਜ਼ਰੂਰ ਹੁੰਦੀ ਹੈ ਹਨਾ ਕਸਟਮਰ ਦੀ।
ਹੂੰ ਹੂੰ ਜੀ।
ਜਿਵੇਂ ਹੁਣ ਉਹ ਵੀਰਾ machine ਚਲਾਉਣ ਵਾਲਾ ਉਹ ਗਏ ਹੋਏ ਸੀ ਹਨਾ, ਤੇ ਚਲੋ ਮੈਨੂੰ ਐਵੇਂ ਆ ਵੀ ਉਹ ਜਲਦੀ ਆ ਜਾਣ ਥੋੜ੍ਹਾ ਜਿਹਾ ਹਨਾ, ਕਸਟਮਰ ਦਾ ਕੰਮ ਕਰਕੇ ਦੇਣਾ ਵੀ ਐਵੇਂ ਬੋਝ ਜਿਹਾ ਜ਼ਰੂਰ ਹੁੰਦਾ, ਪਰ ਖਿਜਣ ਵਾਲੀ ਤਾਂ ਵੀਰੇ ਇਹ 'ਚ ਕੀ ਗੱਲ ਆ, ਕਿਹੜਾ ਕੋਈ ਐਵੇਂ ਵੀ ਸਾਰਾ ਦਿਨ ਧੁੱਪੇ ਹੀ ਮਰਨਾ ਆਪਾਂ ਹਨਾ।
ਹੂੰ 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 ਜੀ ਜੀ। ਕੋਈ ਇੱਦਾਂ ਦਾ ਵੀ ਕਸਟਮਰ ਆਉਂਦਾ, ਜਿਵੇਂ boutique ਵਾਲਿਆਂ ਕੋਲੇ ਆਉਂਦਾ ਵੀ ਬਾਈ ਪਰਸੋਂ ਸਾਡੇ ਵਿਆਹ ਹੈ ਤੇ ਅੱਜ ਸੂਟ ਸਮਾ ਦਿਓ, ਕੋਈ ਇੱਦਾਂ ਦੇ ਵੀ ਆਉਂਦੇ ਆ?
ਵੀਰੇ, ਜਿਹੜਾ ਹੁਣ ਸੂਟ ਤਿਆਰ ਕਰਕੇ ਦੇਣਾ ਉਹੀ ਕੰਮ ਅੜਿਆ ਹੋਇਆ ਹੈਗਾ।
ਹੂੰ ਜੀ।
ਉਹਨਾਂ ਦੀ ਕੱਲ੍ਹ ਨੂੰ ਫਲਾਈਟ ਹੈ, ਜੇ ਸੂਟ ਰੈਡੀ ਕਰਨਾ, ਫਿਰ ਰਾਤ ਨੂੰ ਸਟਿਚ ਕਰਨ ਵਾਲੇ ਸਟਿਚ ਕਰਨਗੇ ਤੇ ਫਿਰ ਉਹਨਾਂ ਦੀ ਕੱਲ੍ਹ ਨੂੰ 12 ਵਜੇ ਉਹ ਲੈ ਕੇ ਜਾਣਗੇ।
ਹੂੰ ਜਿਵੇਂ ਭੈਣੇ ਹਰ ਇੱਕ ਕੰਮ ਸਿੱਖਣਾ ਪੈਂਦਾ ਵਾ, ਤੇ ਫਿਰ ਇਹ ਕੰਮ ਫਿਰ ਕਿਵੇਂ ਸਿੱਖਿਆ ਤੁਸੀਂ, ਕਿਉਂਕਿ ਇਹਦੀ ਟ੍ਰੇਨਿੰਗ ਕਿੱਥੋਂ ਲਈ ਤੁਸੀਂ?
ਹਾਂਜੀ।
ਵੀਰੇ, ਕੋਈ ਟ੍ਰੇਨਿੰਗ ਨਹੀਂ ਹੁੰਦੀ ਹੈ ਨਾ, ਤੇ ਚਲੋ ਇਹਦੀ ਸਿੱਖਣ ਦੀ ਟ੍ਰੇਨਿੰਗ ਜ਼ਰੂਰ ਲੈਣੀ ਆ, ਪਰ ਜਦੋਂ ਨਾ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਪੈ ਜਾਈਏ, ਉਹਦੀ ਨੌਲੇਜ ਆਪਣੇ ਅੰਦਰ ਆਟੋਮੈਟਿਕ ਆ ਜਾਂਦੀ ਹੈ।
ਹੂੰ
ਇੰਨਾ ਕੁ ਆਪਣੇ ਹਿਊਮਨ ਸੈਂਸ ਦੇ ਵਿੱਚ ਹੈ ਨਾ ਪਾਵਰ ਹੁੰਦੀ ਆ, ਆਪਾਂ ਕਿਸੇ ਵੀ ਕੰਮ ਵੱਲ ਚੱਲ ਜਾਈਏ, ਆਪਾਂ ਨੂੰ ਅੱਗੋਂ ਆਟੋਮੈਟਿਕ ਉਹਦੇ ਤਰੀਕੇ ਲੱਭ ਹੀ ਜਾਂਦੇ ਨੇਗੇ।
ਹੂੰ ਹੂੰ। ਉਹ ਹੁਣ ਰਿਸ਼ਤੇਦਾਰ ਵੀ ਸਕੀਮਾਂ ਪੁੱਛਦੇ ਹੋਣਗੇ ਜਿਹੜੇ ਕਰੀਬੀ ਹੈ, ਜਦੋਂ ਕੰਮ ਚੱਲ ਪੈਂਦਾ ਉਦੋਂ ਬਾਅਦ ਸਕੀਮਾਂ ਪੁੱਛਦੇ ਹੋਣਗੇ ਵੀ ਭਾਈ ਅਸੀਂ ਵੀ ਇਹ ਕੰਮ ਕਰਨਾ।
ਹਾਂਜੀ। ਹਾਂ ਵੀਰੇ, ਮੈਂ ਤਾਂ ਵਧੀਆ ਰਿਸਪੌਂਸ ਦਿੰਦੀ ਹਾਂ, ਚਲੋ ਹੈ ਨਾ ਵੀ ਕਰੋ ਜਿਹਦੇ ਤੋਂ ਹੁੰਦਾ ਗਾ।
ਹੂੰ ਹੂੰ
ਅੱਗੋਂ ਕਿਸਮਤ ਹੁੰਦੀ ਆ ਬੰਦੇ ਦੀ ਹੈ ਨਾ, ਥੋੜ੍ਹਾ ਜਿਹਾ ਕਿਸਮਤ ਦੇ ਸਹਾਰੇ ਵੀ ਹੁੰਦਾ, ਥੋੜ੍ਹੀ ਜਿਹੀ ਹੈਲਪ ਵੀ ਹੁੰਦੀ ਆ।
ਹੂੰ
ਅਤੇ ਜੇ ਸਾਡੇ ਪਿੰਡ ਦੇ ਵਿੱਚੋਂ ਵੀ ਕਿਸੇ ਦੀ ਦੁਕਾਨ ਆ, ਮੈਂ ਤਾਂ ਉਹ ਵੀ ਮੇਰੇ ਤੋਂ ਕੱਪੜਾ ਵਰਕ ਕਰਾਉਂਦੇ ਆ, ਮੇਰੇ ਤੋਂ ਲੈ ਕੇ ਜਾਣਾ ਚਾਹੁੰਦੇ ਆ, ਮੈਂ ਤਾਂ ਵੀਰੇ ਬੜੀ ਖੁਸ਼ ਹੋ ਕੇ ਦਿੰਦੀ ਹਾਂ ਉਹਨਾਂ ਨੂੰ ਹੋਲਸੇਲ ਰੇਟ 'ਤੇ, ਵੀ ਤੁਸੀਂ ਆਪਣੀ ਕਰਮਾਂ ਦਾ ਖਾਣਾ ਹੈ ਨਾ ਵੀਰੇ, ਮੈਂ ਆਪਣਾ ਖਾਣਾ ਗਾ।
ਹੂੰ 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 ਜੀ।
ਮੈਨੂੰ ਪਿੰਡ ਦੇ ਵਿੱਚ ਕੋਈ ਐਵੇਂ ਚੱਕਰ ਨਹੀਂ ਹੈਗਾ।
ਹੂੰ।
ਹਾਂਜੀ।
ਪਿੰਡ ਦੇ ਵਿੱਚ ਔਖਾ ਜਿਹਾ ਨਹੀਂ ਲੱਗਿਆ ਜਦੋਂ ਸਿਸਟਮ ਲਾਇਆ ਸੀ? ਕਿਉਂਕਿ ਪਹਿਲਾਂ ਜਦੋਂ ਨੈਟਵਰਕ ਨਹੀਂ ਬਣਿਆ ਹੁੰਦਾ ਆਪਣਾ, ਉਦੋਂ ਇੱਦਾਂ ਲੱਗਦਾ ਵੀ ਯਾਰ ਇਹ ਤਾਂ ਪੰਗਾ ਜਿਹਾ ਲੈ ਲਿਆ।
ਹਾਂਜੀ। ਨਹੀਂ ਵੀਰੇ, ਮੈਂ ਨੈਟਵਰਕ ਬਣਨ ਤੋਂ ਬਾਅਦ ਹੀ machine ਲੈ ਕੇ ਆਂਦੀ ਆ।
ਹੂੰ
ਮੈਂ ਭੈਣਾਂ ਨੂੰ ਵੀ ਕਹਿੰਦੀ ਹਾਂ ਨਾ, ਵੀ ਕਹਿ ਦਿੰਦੇ ਵੀ ਅਸੀਂ ਪਿੰਡ ਚੋਂ ਸੂਟ ਵਰਕ ਕਰ ਦਾਂਗੇ, ਦੁਕਾਨਾਂ ਵਾਲਿਆਂ ਦੇ ਕਰ ਦਾਂਗੇ।
ਹੂੰ
ਕੋਈ ਦੁਕਾਨ ਵਾਲਾ ਨਹੀਂ ਵੀਰੇ ਸੂਟ ਵਰਕ ਕਰਾਉਂਦਾ। ਪਿੰਡ ਦੇ ਵਿੱਚੋਂ ਆਪਣਾ 500 ਘਰ ਆ, 500 ਇੱਕ ਵਾਰ ਸੂਟ ਵਰਕ ਕਰਾ ਲੂ, ਸਾਲ 'ਚ ਦੋ ਵਾਰ ਕਰਾ ਲੂ, 1000 ਸੂਟ ਵਰਕ ਹੋ ਜੂ ਵੀਰੇ। ਵਾਰ-ਵਾਰ ਆਪਾਂ ਕਿਹਦੇ ਕਰੀ ਜਾਵਾਂਗੇ? ਆਪਣੀ ਨੈਟਵਰਕਿੰਗ ਸਾਰੇ ਵਰਲਡ 'ਤੇ ਹੋਣੀ ਚਾਹੀਦੀ ਆ, ਤਾਂ ਆਪਣਾ ਕੰਮ ਚੱਲਦਾ ਗਾ ਇਹ।
ਹੂੰ। ਭੈਣੇ, ਕਿੱਥੋਂ ਕਿੱਥੋਂ ਆਰਡਰ ਆਉਂਦੇ ਆ ਤੁਹਾਡੇ ਕੋਲੇ? ਫੋਰਨ ਚੋਂ ਵੀ ਆਉਂਦੇ ਆ?
ਹਾਂ ਵੀਰੇ, ਫੋਰਨ 'ਚੋਂ ਵਾਧੂ ਔਡਰ ਆਉਂਦੇ ਨੇ। ਫੋਰਨ ਵਾਲਿਆਂ ਦੇ ਜਦੋਂ ਇੱਕ ਵਾਰ ਉਹਨਾਂ ਦਾ ਕੋਰੀਅਰ ਕਰਤਾ, ਫਿਰ ਉਹਨਾਂ ਦੇ ਅੱਗੇ ਰਿਸ਼ਤੇਦਾਰ ਵੀ ਮੰਗਵਾਉਂਦੇ ਨੇ ਸੂਟ, ਉਹਨਾਂ ਦਾ ਫਰੈਂਡ ਸਰਕਲ ਵੀ ਮੰਗਵਾਉਂਦਾ, ਉਹਨਾਂ ਦੇ ਨੇਬਰ ਵੀ ਮੰਗਵਾਉਂਦੇ ਨੇ, ਅਤੇ ਸਾਰੇ ਆਪਾਂ ਤੋਂ ਫਿਰ ਸੂਟ ਕੋਰੀਅਰ ਕਰਵਾਉਂਦੇ ਨੇ।
ਹੂੰ ਹੂੰ ਹੂੰ। ਇਹ ਭੈਣੇ ਜਿਹੜਾ ਸੂਟ ਹੈ, ਇਹ ਇੱਕ ਮੈਂ ਵੈਸੇ ਗੱਲ ਪੁੱਛੂੰਗਾ, ਇਹ ਕੀ ਹੈ ਵੀ ਇਹ ਸੂਟ ਜਦੋਂ ਇੱਕ ਔਰਤ ਵੇਖ ਲੈਂਦੀ ਹੈ, ਇੱਕ ਔਰਤ ਨੇ ਪਾਇਆ ਹੋਇਆ ਵੀ ਇਹ ਬਹੁਤ ਸੋਹਣਾ ਵਾ, ਤਾਂ ਉੱਦਾਂ ਦਾ ਸੂਟ ਖਰੀਦਣਾ ਚਾਹੁੰਦੀ ਹੈ।
ਹਾਂਜੀ। ਹਾਂਜੀ।
ਸ਼ਾਇਦ ਹੋ ਸਕਦਾ ਤੁਹਾਡੇ ਕੋਲੇ ਬਹੁਤ ਅਜਿਹੀਆਂ।
ਹਾਂ ਵੀਰੇ, ਤਾਂ ਹੀ ਇੱਕ ਨਾਲ ਦੇ ਛੇ ਸੂਟ ਆਪਣੇ ਕੋਲ ਚੱਲ ਜਾਂਦੇ ਆ, ਇੱਕ ਨਾਲ ਦੇ 12 12।
ਹੂੰ ਹੂੰ।
ਹੁਣ ਜਿਹੜਾ ਮੇਰੇ ਕੋਲ ਮੋਰਨੀ ਵਾਲਾ ਡਿਜ਼ਾਈਨ, ਉਹ ਪਤਾ ਹੀ ਨਹੀਂ ਵੀਰੇ ਮੈਂ ਕਿੰਨਾ ਕੁ ਸੇਲ ਕਰ ਰਹੀ ਹਾਂ।
ਠੀਕ ਹੈ। ਹੂੰ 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 ਹੂੰ
ਥੋੜ੍ਹੇ ਦਿਨਾਂ ਬਾਅਦ ਇੱਕ ਸੈੱਟ ਕੱਢ ਦਿੰਦੀ ਹਾਂ, ਜਿੱਦੇ ਟਾਈਮ ਜਾ ਹੁੰਦਾ ਉਹ ਪਿਛਲੇ ਔਡਰ ਦੇ ਦਿੰਦੀ ਹਾਂ, ਹੋਰ ਆ ਜਾਂਦੇ ਨੇ।
ਹੂੰ ਹੂੰ
ਕਈ ਵਾਰ ਚਾਰ ਚਾਰ ਸੈੱਟ ਵੀ ਉਹਦੇ ਲਗਾਤਾਰ ਵੀਰੇ ਰੈਡੀ ਕਰਦੀ ਹਾਂ।
ਹੂੰ। ਵੀ ਹੁਣ ਕੋਈ ਗੁੱਸੇ ਹੋਣ ਵਾਲੀ ਗੱਲ ਨਹੀਂ, ਨਾ ਸੱਸ ਨੇ ਗੁੱਸੇ ਹੋਣਾ, ਨਾ ਨੂੰਹ ਨੇ ਗੁੱਸੇ ਹੋਣਾ, ਨਾ ਨਨਾਣ ਨੇ, ਸਾਰਾ ਟੱਬਰ ਭਾਵੇਂ ਇੱਕੋ ਜਿਹੇ ਸਮਾ ਲਓ।
ਹਾਂਜੀ। ਨਾ ਵੀਰੇ, ਪੈਸੇ ਪੈਸੇ ਕਮਾ ਕੇ ਦਿੰਦੇ ਆ ਵੀਰੇ, ਗੁੱਸੇ ਕੀ ਹੋਣਗੇ ਘਰੇ ਬਹਿ ਕੇ, ਹਨਾ।
ਹੂੰ ਜੀ। ਹੂੰ
ਉਹ ਤਾਂ ਨਹੀਂ ਹੈਗਾ ਵੀ ਹੁਣ ਆਪਾਂ ਸਵੇਰੇ ਪਰਸ ਪਾ ਕੇ ਚੱਲ ਗਏ ਤੇ ਸ਼ਾਮ ਨੂੰ ਘਰੇ ਆਏ।
ਹੂੰ।
ਹਾਂਜੀ।
ਇਹਨੇ ਸਰਕਾਰੀ ਨੌਕਰੀ ਤੇ ਇਹਦੇ 'ਚ ਕਿੰਨਾ ਕੁ ਡਿਫਰੈਂਟ ਲੱਗਦਾ?
ਨਾ ਮੈਨੂੰ ਤਾਂ ਨਹੀਂ ਵੀਰੇ, ਮੈਂ ਤਾਂ ਸਰਕਾਰੀ ਨੌਕਰੀ ਵਾਲਿਆਂ ਤੋਂ ਦੁੱਗਣਾ ਆਪਣਾ ਖਰਚਾ ਕੱਢ ਰਹੀ ਹਾਂ।
ਹੂੰ। ਇਹਨੇ ਸ਼ੁਰੂਆਤ ਦੇ ਸਮੇਂ ਫ੍ਰੀ ਵੀ ਕੰਮ ਕਰਕੇ ਦਿੱਤਾ?
ਨਹੀਂ ਵੀਰੇ।
ਸਹੇਲੀਆਂ ਵਗੈਰਾ ਕਹਿ ਦਿੰਦੀਆਂ ਹੋਣਗੀਆਂ।
ਨਾ ਵੀਰੇ, ਮੈਥੋਂ ਕਿਸੇ ਫਰੈਂਡ ਨੇ ਫ੍ਰੀ 'ਚ ਕਰਵਾਇਆ ਹੀ ਨਹੀਂ ਹੈਗਾ, ਅਤੇ ਨਾ ਹੀ ਮੈਂ ਕਿਸੇ ਨੂੰ ਪ੍ਰਮੋਸ਼ਨ ਨੂੰ ਸੂਟ ਦਿੱਤਾ ਕਦੇ, ਹੈ ਨਾ।
ਹੂੰ ਹੂੰ
ਵੀ ਚਲੋ ਨੈਕਸਟ ਟਾਈਮ ਚੱਲ ਦਿਉ ਵੀ, ਹੈ ਨਾ, ਚਲੋ ਜਦੋਂ ਆਪਣਾ ਵੀਰੇ ਸੋਸ਼ਲ ਮੀਡੀਆ 'ਤੇ ਫਰੈਂਡ ਸਰਕਲ ਬਣ ਜਾਂਦਾ, ਪਰ ਹਜੇ ਤੱਕ ਮੈਂ ਕਿਸੇ ਨੂੰ ਵੀ ਆਪਣਾ ਸੂਟ ਪ੍ਰਮੋਸ਼ਨ ਲਈ ਨਹੀਂ ਭੇਜਿਆ ਹੈਗਾ।
ਹੂੰ। ਰਿਸ਼ਤੇ ਰਿਸ਼ਤੇਦਾਰਾਂ ਨੂੰ ਤਾਂ ਭੇਜੇ, ਰਿਸ਼ਤੇ ਰਿਸ਼ਤੇਦਾਰਾਂ ਨੂੰ
ਪੇਕੇ ਪਿੰਡ ਤਾਂ ਵੀ ਨਹੀਂ ਦਿੱਤਾ ਹੋਊਗਾ।
ਨਾ ਵੀਰੇ।
ਤਾਂ ਭੇਜੇ ਹੋਣਗੇ ਪੇਕਿਆਂ ਨੂੰ, ਹੁਣ ਤਾਂ ਬਾਈ ਚੱਲ ਗਏ, ਹੁਣ ਤਾਂ ਦੱਸ ਦੇ।
ਨਾ ਨਾ ਵੀਰੇ, ਚਲੋ ਕੁੜੀਆਂ ਨੂੰ ਜ਼ਰੂਰ ਦੇਣੇ ਆ, ਹਨਾ, ਉਹ ਇਸ ਘਰ ਦੇ ਕੁੜੀਆਂ ਨੇ ਤੇ ਭੂਆ ਨੂੰ ਵੀ ਦਿੱਤੇ ਨੇ, ਪਰ ਹਜੇ ਮੈਂ ਆਪਣੀ ਰਿਸ਼ਤੇਦਾਰੀ 'ਚ ਕਿਸੇ ਨੂੰ, ਹਾਂ ਆਪਣੀ ਹਜੇ ਉਧਰ ਪੇਕਿਆਂ ਦੀ ਰਿਸ਼ਤੇਦਾਰੀ 'ਚ ਕਿਸੇ ਨੂੰ ਫ੍ਰੀ ਸੂਟ ਨਹੀਂ ਦਿੱਤਾ ਹੈਗਾ।
ਹੂੰ ਹੂੰ। ਮੰਨ ਗਏ ਤੁਸੀਂ? ਹੂੰ ਜੀ। ਹੂੰ
ਚਲੋ ਵਰਕ ਵਗੈਰਾ ਕਰ ਦਈਦਾ ਹਨਾ ਵੀਰੇ, ਉਹ ਤਾਂ ਚਲੋ ਇੰਨੀ ਕੁ ਤਾਂ ਆਪਣੀ ਰਿਸਪੋਂਸੀਬਿਲਟੀ ਆਪਾਂ ਨੂੰ ਵੀ ਪੇਰੈਂਟਸ ਨੇ ਪਾਲਿਆ ਗਾ, ਹਨਾ।
ਹੂੰ ਜੀ।
ਹਾਂਜੀ।
ਪਲਾਨ ਕਿੱਥੋਂ ਆਇਆ? ਇਹ ਸੋਚਿਆ ਕਿਵੇਂ ਵੀ ਇਹ machine ਲਈਏ? ਕਿਤੋਂ ਐਡਵਾਈਸ ਲਈ ਤੁਸੀਂ?
ਵੀਰੇ, ਐਡਵਾਈਸ ਤਾਂ ਅਸੀਂ ਕਿਸੇ ਤੋਂ ਨਹੀਂ ਲੈਤੀ, ਪਰ ਜਿਹਤੋਂ ਲੈਣ ਗਏ ਸੀ ਉਹਨਾਂ ਨੇ ਸਾਨੂੰ ਸਹੀ ਨਹੀਂ ਦਿੱਤੀ, ਤਾਂ ਅਸੀਂ ਆਪਣੇ ਆਪ ਹੀ ਲਾ ਲਈ।
ਹੂੰ
ਇਹ ਸਾਰਾ ਕੁਝ ਜੋ ਵੀ ਹੋਇਆ ਹੈ ਨਾ, ਮੇਰੇ ਹਸਬੈਂਡ ਜੱਗੀ ਸਰਪੰਚ ਦੀ ਬਦੌਲਤ ਹੋਇਆਗਾ।
ਹੂੰ ਹੂੰ
ਤੇ ਮੈਂ ਤਾਂ ਨਹੀਂ ਸੀ ਇੰਨਾ ਕਰਨ ਵਾਲੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀਰੇ ਵੀ ਹੈ ਨਾ ਇੰਨਾ ਕੰਮ ਹੋ ਜਾਊਗਾ, ਕਿਉਂਕਿ ਪਹਿਲਾਂ ਮੈਂ ਸਾਡੇ ਘਰ ਹੀ ਕੱਪੜਾ ਵੇਚਿਆ 7-8 ਕੁ ਮਹੀਨੇ ਵੀ, ਚਲੋ ਲੈ ਆਉਂਦੇ ਸੀ, ਉਹਨਾਂ ਕੁ ਸੇਲ ਪਿੰਡ 'ਚ ਹੋ ਜਾਂਦਾ ਸੀ।
ਹੂੰ ਹੂੰ ਹੂੰ
ਵਧੀਆ ਰਿਸਪੌਂਸ ਖੈਰ ਉਹਨਾਂ ਦਾ ਵਧੀਆ ਸੀ, ਉਹਨਾਂ ਦੇ ਰਿਲੇਟਿਵ ਵੀ ਲੈ ਜਾਂਦੇ ਸੀ। ਤੇ ਵੀਰੇ, ਜਦੋਂ ਫਿਰ ਅਸੀਂ ਸੋਸ਼ਲ ਮੀਡੀਆ 'ਤੇ ਹੋਏ ਤੇ ਫਿਰ ਮੇਰਾ ਕੰਮ ਵਧੀਆ ਚੱਲ ਪਿਆ।
ਹੁਣ ਭੈਣੇ, ਜੇ ਕਿਸੇ ਨੇ ਕੋਰੀਅਰ ਕਰਵਾਉਣਾ ਹੋਵੇ ਜਾਂ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ, ਕਿਉਂਕਿ ਪਹਿਲਾਂ ਅਗਲਾ ਕੱਪੜਾ ਵੇਚਦਾ ਦੁਕਾਨਦਾਰ ਤੋਂ, ਉਹ ਖਰੀਦਦਾ ਸੌਰੀ ਦੁਕਾਨਦਾਰ ਤੋਂ, ਦੁਕਾਨਦਾਰ ਤੋਂ ਫੇਰ ਅੱਗੇ ਜਾਂਦਾ ਵਾ, ਫੇਰ ਜਿਹੜੇ ਬੰਦੇ ਨੇ ਖਰੀਦਣਾ, ਜਿਹੜੀ ਔਰਤ ਨੇ ਪਾਉਣਾ, ਫੇਰ ਉਹਦੇ ਕੋਲੇ ਪਹੁੰਚਦਾ।
ਹਾਂਜੀ। ਹਾਂ ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਇਹ ਸਿੱਧਾ ਕੱਪੜਾ ਜੇ ਕਿਸੇ ਨੇ ਲੈਣਾ ਹੋਵੇ ਤਾਂ ਉਹਨੂੰ ਕਿਹੜੀ ਜਗ੍ਹਾ ਤੇ ਵਿਜ਼ਿਟ ਕਰਨਾ ਪਊਗਾ?
ਵੀਰੇ, ਸਾਡਾ ਪਿੰਡ ਲੋਹਾ ਖੇੜਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਇਧਰੋਂ ਧਨੌਲੇ ਤੋਂ 10 ਕਿਲੋਮੀਟਰ ਅੱਗੇ ਆ ਜਾਂਦਾ ਸਾਡਾ ਪਿੰਡ, ਤੇ ਇਧਰ ਲੌਂਗੋਵਾਲ ਤੋਂ 4 ਕਿਲੋਮੀਟਰ ਆ, ਸੈਂਟਰ ਜਿਹੇ 'ਚ ਸਾਡਾ ਪਿੰਡ ਪੈ ਜਾਂਦਾ, ਸੁਨਾਮ ਦੇ ਤੋਂ ਵੀ 15 ਕਿਲੋਮੀਟਰ ਦੂਰ ਆ।
ਹੂੰ ਹੂੰ
ਤੇ ਵੀਰੇ, ਮੇਰਾ ਨੰਬਰ ਹੈ 9999985500, WhatsApp ਤੇ ਪਰਸਨਲ ਮੇਰਾ ਨੰਬਰ ਆ, ਇਹਦੇ ਉੱਪਰ ਤੁਸੀਂ ਮੈਸੇਜ ਤੇ ਕਾਲ ਕਰ ਸਕਦੇ ਹੋ।
ਹੂੰ ਭੈਣੇ, ਇੱਕ ਹੋਰ ਸਵਾਲ ਕਰੂੰਗਾ, ਜੇ ਕਿਸੇ ਔਰਤ ਦਾ ਜੀ ਕਰੇ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਬਹੁਤ ਅਜਿਹੀਆਂ ਔਰਤਾਂ ਹੁੰਦੀਆਂ ਵੀ ਭੈਣੇ ਸੂਟ ਲੈਣਾ, ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ, ਪਰ ਉਹ ਸੂਟ ਲੈਣਾ ਜਿਹੜਾ ਪਿੰਡ 'ਚ ਕਿਸੇ ਦੇ ਨਾ ਪਾਇਆ ਹੋਵੇ, ਉਹ ਹੁੰਦੀ ਹੈ ਨਾ ਇਦਾਂ ਦੀ ਗੱਲ?
ਪਾਇਆ ਹੋਵੇ। ਹਾਂਜੀ ਵੀਰੇ, ਮੇਰੇ ਕੋਲ ਭੈਣਾਂ ਐਂ ਵੀ ਕਹਿੰਦੀਆਂ ਨੇ ਸਾਨੂੰ ਸੂਟ ਰੈਡੀ ਕਰਕੇ ਦਿਓ, ਬਲਕਿ ਤੁਸੀਂ ਉਹਨਾਂ ਦੀ ਵੀਡੀਓ ਵੀ ਆਪਣੀ machine ਉੱਪਰ ਅਪਲੋਡ ਨਹੀਂ ਕਰਨੀ।
ਹੂੰ ਹੂੰ
boutique ਵਾਲੇ ਤਾਂ ਖਾਸ ਕਰਕੇ ਕਹਿੰਦੇ ਆ, ਕਿਉਂਕਿ ਉਹੀ ਕਸਟਮਰ ਤੁਹਾਡੇ ਨਾਲ ਜੁੜੇ ਹੋਏ ਨੇ ਤੇ ਉਹੀ ਮੇਰੇ ਨਾਲ ਜੁੜੇ ਹੋਏ ਨੇ।
ਹੂੰ
ਤੇ ਫਿਰ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਆਪਾਂ ਉਹਨਾਂ ਨੂੰ ਤਿਆਰ ਕਰਕੇ ਦੇ ਦਿੰਦੇ ਹਾਂ ਤੇ ਵੀਡੀਓ ਆਪਾਂ ਨਹੀਂ ਪਾਈ ਦੀ ਵੀ ਚਲੋ ਤੁਸੀਂ ਡਿਫਰੈਂਟ ਪਾਓ, ਕੋਈ ਚੱਕਰ ਨਹੀਂ।
ਜੀ। ਹੂੰ ਜੀ ਭੈਣੇ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, ਧੰਨਵਾਦ ਤੁਹਾਡਾ।
ਹਾਂਜੀ। ਠੀਕ ਹੈ, thank you ਵੀਰੇ। ਠੀਕ ਹੈ।
ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਇੱਦਾਂ ਦੇ ਮਿਹਨਤੀ ਲੋਕਾਂ ਵਾਸਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਹਨਤ ਕਰਦੇ ਰਹੋ, ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।